ਫਗਵਾੜਾ ਨਗਰ ਨਿਗਮ ਸਫਾਈ ਕਰਮਚਾਰੀਆਂ ਦਾ ਇੱਕ ਵਫਾਦ ਏਡੀਸੀ ਫਗਵਾੜਾ ਅਕਸ਼ਿਤਾ ਗੁਪਤਾ ਨੂੰ ਮਿਲਿਆ ਇਸ ਮੌਕੇ ਗੱਲਬਾਤ ਕਰਦਿਆਂ ਸਫਾਈ ਕਰਮਚਾਰੀਆਂ ਨੇ ਮੰਗ ਕੀਤੀ ਕਿ ਕੱਚੇ ਸਫਾਈ ਸੇਵਕਾਂ ਨੂੰ ਤੁਰੰਤ ਡੀਸੀ ਰੇਟ ਤੇ ਕੀਤਾ ਜਾਵੇ ਜਦ ਕਿ 209 ਵਿਅਕਤੀਆਂ ਦੀ ਭਰਤੀ ਅਤੇ ਤਰਸ ਦੇ ਆਧਾਰ ਤੇ ਯੋਗਲਾਭ ਪਾਤਰੀਆਂ ਨੂੰ ਤੁਰੰਤ ਨੌਕਰੀ ਦਿੱਤੀ ਜਾਵੇ ਇਸ ਤੋਂ ਇਲਾਵਾ ਉਹਨਾਂ ਹੋਰ ਵੀ ਸਫਾਈ ਕਰਮਚਾਰੀਆਂ ਦੀਆਂ ਮੰਗਾਂ ਬਾਰੇ ਜਾਣਕਾਰੀ ਦਿੱਤੀ ਉਹਨਾਂ ਕਿਹਾ ਕਿ ਸਫਾਈ ਕਰਮਚਾਰੀਆਂ ਦੀਆਂ ਮੰਗਾਂ ਤੇ ਤੁਰੰਤ ਗੌਰ ਕੀਤਾ ਜਾਵੇ ਤਾਂ ਜੋ ਸ਼ਹਿਰ ਦੀ ਸਫਾਈ ਵਿਵਸਥਾ ਹੋਰ ਵੀ ਵਧੀਆ ਢੰਗ ਨਾਲ ਹੋ ਸਕੇ ਫਗਵਾੜਾ ਤੋਂ ਨਵਰੰਗ ਟੀਵੀ ਲਈ ਯਸ਼ ਸ਼ਰਮਾ ਦੀ ਰਿਪੋਰਟ ਅਸੀਂ ਅੱਗੇ ਵੀ ਮੈਡਮ ਕੁਸ਼ਨਾ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਸੀਗਾ 134 ਜਿਹੜੇ ਡੀਸੀ ਰੇਟ ਤੇ ਆਊਟਸੋਰਸ ਤੇ ਲੱਗੇ ਆ ਬੰਦੇ ਉਹਨਾਂ ਨੂੰ ਡੀਸੀ ਰੇਟ ਤੇ ਕਰਨ ਵਾਸਤੇ ਜਾਂ ਪੱਕੇ ਤੇ ਮੈਡਮ ਉਹਨਾਂ ਨੇ ਸਾਡੀ ਗੱਲ ਇੰਕਲੂਡ ਹੀ ਕਰ ਦਿੱਤੀ ਅੱਜ ਅਸੀਂ ਫੇਰ ਇੱਕ ਮੰਗ ਪੱਤਰ ਦਿੱਤਾ ਆ ਜਿਹੜਾ 134 ਦਾ ਮਤਾ ਪਾ ਕੇ ਭੇਜਿਆ ਗਿਆ ਸੀਗਾ ਉਹ ਸਾਨੂੰ ਪਤਾ ਲੱਗਾ ਵੀ ਕੈਨਸਲ ਹੋ ਗਿਆ ਜਿਹੜੇ ਡੈਥ ਕੇਸ ਵਾਲੇ ਸੀਗੇ ਉਹਨਾਂ ਤੇ ਵੀ ਰੋਕ ਲੱਗੀ ਆ ਇਸ ਕਰਕੇ ਅਸੀਂ ਅੱਜ ਮਾਨ ਪੱਤਰ ਦਿੱਤਾ ਕਮਿਸ਼ਨਰ ਸਾਹਿਬ ਨੂੰ ਦਿੱਤਾ ਤੇ ਮੇਰ ਸਾਹਿਬ ਨੂੰ ਵੀ ਦੇਣਾ ਜੇ ਇਹਨਾਂ ਦਾ ਕੋਈ ਨਾ ਹੱਲ ਹੋਇਆ ਨਾ ਸੁਣਵਾਈ ਭਈ ਤਾਂ ਮੰਗਲਵਾਰ ਨੂੰ ਅਨਮਿੱਥੇ ਸਮੇਂ ਲਈ ਫਗਵਾੜੇ ਦੇ ਵਿੱਚ ਹੜਤਾਲ ਹੋਊਗੀ ਕੰਮ ਬੰਦ ਅਸੀਂ ਬਹੁਤ ਚਿਰਾਂ ਤੋਂ 134 ਬੰਦੇ ਠੇਕੇਦਾਰੀ ਸਿਸਟਮ 'ਚ ਲੱਗੇ ਹੋਇਆ 15-15 ਸਾਲ 20-20 ਸਾਲ ਹੋ ਗਏ ਉਹਨਾਂ ਨੂੰ ਲੱਗਿਆ ਨੂੰ ਉਹ 10000 ਰੁਪਇਆ ਤੁਹਾਨੂੰ ਕਾਤੇ ਗੁਜ਼ਾਰਾ ਕਰਦੇ ਆ ਅੱਜ ਸਮਾਂ ਦੇਖ ਲਓ ਕਿੰਨਾ ਕੀ ਹੋ ਗਿਆ ਆ ਇਹ ਬਹੁਤ ਪਰੇਸ਼ਾਨ ਸਰਕਾਰਾਂ ਨੇ ਕੀਤੇ ਹੋਏ ਆ ਸਾਡੇ ਲੋਕਾਂ ਨੂੰ ਜਰੂਰ ਵੀ ਅਸੀਂ ਇਹ ਪੱਕੇ ਰਾਜਾ ਡੀਸੀ ਵੇਟਰ ਆਣੇ ਰਸਟੇ ਚੱਕਦੇ ਆ ਉਹ ਬਸ ਮੁੜ ਕੇ ਮੋਤਾ ਆ ਜਾਂਦਾ ਹੁਣ ਵੀ 145 ਬੰਦੇ ਦਾ ਮਤਾ ਪਾਇਆ ਸੀਗਾ ਸਾਰੇ ਐਮਸੀ ਵਾਲੇ ਸੰਯੋਗ ਦੇ ਨਾਲ ਉਹ ਰਜੈਕਟ ਹੋ ਕੇ ਵਾਪਸ ਆ ਗਿਆ ਸਾਡੇ ਦਿੱਤ ਕੇ ਸੀਗੇ 14-15 ਉਹ 10-12 ਪਾਏ ਆ ਉਹ ਵੀ ਰਜੈਕਟ ਹੋ ਕੇ ਵਾਪਸ ਆ ਗਿਆ ਅਸੀਂ ਇੱਕ ਅੱਜ ਮੰਗ ਪੱਤਰ ਸਾਰੇ ਜੂਨੀਅਰ ਆਲੋ ਦਿੱਤਾਇਆ ਬੇ ਸਾਰੇ ਅਸੀਂ ਸਾਰੇ ਬਾਲਕੀ ਸਮਾਜ ਨੂੰ ਜਿੰਨੇ ਵੀ ਪ੍ਰਧਾਨਾ ਸਾਡੇ ਜਿੱਥੇ ਇੱਥੇ ਵੀ ਜਿਹੜੇ ਜਿਹੜੇ ਮੱਲਿਆਂ ਦੇ ਵਿੱਚ ਆ ਅਸੀਂ ਸਾਰੇ ਸਕੂਲ ਸਮਾਇ ਕਾਰਮਚਾਰੀਆਂ ਵੱਲੋਂ ਬੇਨਤੀ ਕਰਦੇ ਹਾਂ ਉਸ ਪ੍ਰਧਾਨਾਂ ਨੂੰ ਬੇ ਹਮ ਹਮਾ ਕੇ ਮੰਗਲਵਾਰ ਨੂੰ ਅਨਮਿੱਥੇ ਸਮੇਂ ਦੀ ਹੜਤਾਲ ਕੀਤੀ ਜਾਊਗੀ ਜੇ ਇਹ ਮੰਗਾ ਨਾ ਸਾਡੀਆਂ ਮੰਨੀਆਂ ਗਈਆਂ ਅਸੀਂ ਸਾਰੇ ਪ੍ਰਧਾਨਾਂ ਨੂੰ ਮੱਲੇਦਾਰਾਂ ਨੂੰ ਜਿੱਥੇ ਜਿੱਥੇ ਵੀ ਪਲਾਈਗੇਟ ਮੱਲੇ ਵਾਲਿਆਂ ਨੂੰ ਫਰੇ ਫਰੇ ਮੁਲੇ ਵਾਲਿਆਂ ਨੂੰ ਵਧਈਆ ਬਾਦ ਮੁਲੇ ਵਾਲਿਆਂ ਨੂੰ ਬੰਸਾਰੇ ਮੁਲੇ ਵਾਲਿਆਂ ਨੂੰ ਅਸੀਂ ਬੇਨਤੀ ਕਰਦੇ ਆ ਕਿ ਇਸ ਨਰਾ ਬਦ ਤੋਂ ਬਦ ਸੰਯੋਗ ਦਿਓ ਇਹਨਾਂ ਨੂੰ ਪੱਕੇ ਕਰਾਈਏ ਜਲਦ ਤੇ ਜਲਦ ਮਿਲਾਂ ਜੀਏਮ ਇਕਤਾ ਜਿੰਦਾਬਾਦ ਜਿੰਦਾਬਾਦ ਫਗਵਾੜਾ ਨਗਰ ਨਿਗਮ ਸਫਾਈ ਕਰਮਚਾਰੀਆਂ ਦਾ ਇੱਕ ਵਫਦ ਏਡੀਸੀ ਫਗਵਾੜਾ ਅਕਸ਼ਿਤਾ ਗੁਪਤਾ ਨੂੰ ਮਿਲਿਆ ਇਸ ਮੌਕੇ ਗੱਲਬਾਤ ਕਰਦੇ ਆ ਸਫਾਈ ਕਰਮਚਾਰੀਆਂ ਨੇ ਮੰਗ ਕੀਤੀ ਕਿ ਕੱਚੇ ਸਫਾਈ ਸੇਵਕਾਂ ਨੂੰ ਤੁਰੰਤ डीसी रेट ਤੇ ਕੀਤਾ ਜਾਵੇ ਜਦ ਕਿ 209 ਵਿਅਕਤੀਆਂ ਦੀ ਭਰਤੀ ਅਤੇ ਤਰਸ ਦੇ ਆਧਾਰ ਤੇ ਯੋਗ ਲਾਭ ਪਾਤਰਿਆਂ ਨੂੰ ਤੁਰੰਤ ਨੌਕਰੀ ਦਿੱਤੀ ਜਾਵੇ ਇਸ ਤੋਂ ਇਲਾਵਾ ਉਹਨਾਂ ਹੋਰ ਵੀ ਸਫਾਈ ਕਰਮਚਾਰੀਆਂ ਦੀਆਂ ਮੰਗਾਂ ਬਾਰੇ ਜਾਣਕਾਰੀ ਦਿੱਤੀ ਉਹਨਾਂ ਕਿਹਾ ਕਿ ਸਫਾਈ ਕਰਮਚਾਰੀਆਂ ਦੀਆਂ ਮੰਗਾਂ ਤੇ ਤੁਰੰਤ ਗੌਰ ਕੀਤਾ ਜਾਵੇ ਤਾਂ ਜੋ ਸ਼ਹਿਰ ਦੀ ਸਫਾਈ ਵਿਵਸਥਾ ਹੋਰ ਵੀ ਵਧੀਆ ਢੰਗ ਨਾਲ ਹੋ ਸਕੇ ਫਗਵਾੜਾ ਤੋਂ ਨਵਰੰਗ ਟੀਵੀ ਲਈ ਯਸ਼ ਸ਼ਰਮਾ ਦੀ ਰਿਪੋਰਟ